ਏਕਤਾ ਪਾਰਟੀ ਤੇ ਕਿਸਾਨ ਯੂਨੀਅਨ ਨੇ ਮਾਰਕਫੈੱਡ ਚੌਂਕ ਵਿਖੇ ਪੰਜਾਬ ਸਰਕਾਰ ਦਾ ਬੈਨਰ ਸਾੜਿਆ। ਪੰਜਾਬ ਸਰਕਾਰ ਅਤੇ ਹਲਕਾ ਵਿਧਾਇਕ ਰਾਣਾ ਗੁਰਜੀਤ ਸਿੰਘ ਦੇ ਲਗਾਏ ਮੁਰਦਾਬਾਦ ਦੇ ਨਾਅਰੇ। ਵੀਰਵਾਰ ਨੂੰ ਸਵੇਰੇ ਕਪੂਰਥਲਾ ਦੇ ਮਾਰਕਫੈੱਡ ਚੌਂਕ ਵਿਖੇ ਸ਼ਹਿਰ 'ਚ ਕੂੜਾ ਡੰਪ ਕਰਨ ਦੀ ਜਗ੍ਹਾ ਨੂੰ ਲੈ ਕੇ ਬਣੀ ਸਮੱਸਿਆ ਨੂੰ ਲੈ ਕੇ ਏਕਤਾ ਪਾਰਟੀ ਦੇ ਪ੍ਰਧਾਨ ਗੁਰਮੀਤ ਲਾਲ ਬਿੱਟੂ ਦੀ ਪ੍ਰਧਾਨਗੀ 'ਚ ਪੰਜਾਬ ਸਰਕਾਰ ਅਤੇ ਹਲਕਾ ਵਿਧਾਇਕ ਰਾਣਾ ਗੁਰਜੀਤ ਸਿੰਘ ਦੇ ਖਿਲਾਫ ਜੰਮਕੇ ਮੁਰਦਾਬਾਦ ਦੇ ਨਾਅਰੇ ਲਗਾਏ। ਇਸ ਮੌਕੇ ਕਿਸਾਨ ਯੂਨੀਅਨ ਨੇ ਏਕਤਾ ਪਾਰਟੀ ਦਾ ਸਮਰਥਨ ਕੀਤਾ ਤੇ ਮੌਕੇ ਤੇ ਹਾਜ਼ਰ ਹੋ ਕੇ ਲੋਕਾਂ ਦੀ ਕੂੜੇ ਦੀ ਪਰੇਸ਼ਾਨੀ ਦਾ ਡਟ ਕੇ ਵਿਰੋਧ ਕੀਤਾ। ਇਸ ਮੌਕੇ ਏਕਤਾ ਪਾਰਟੀ ਦੇ ਪ੍ਰਧਾਨ ਗੁਰਮੀਤ ਲਾਲ ਬਿੱਟੂ ਨੇ ਕਿਹਾ ਕਿ ਸ਼ਹਿਰ 'ਚ ਕੂੜਾ ਕਰਕਟ ਮੋੜ-ਮੋੜ ਤੇ ਪਿਆ ਹੈ। ਇੱਥੇ ਦਾ ਵਿਧਾਇਕ ਜਾਣ ਬੁੱਝ ਕੇ ਮਸਲਾ ਹੱਲ ਨਹੀਂ ਹੋਣ ਦੇ ਰਿਹਾ। ਨਗਰ ਨਿਗਮ 'ਚ ਸਾਰੇ ਕੌਂਸਲਰ ਇਸਦੇ ਹਨ ਕਿ ਇਹ ਮਤਾ ਪਾ ਕੇ ਕੂੜਾ ਸੁੱਟਣ ਲਈ ਜ਼ਮੀਨ ਹਾਸਲ ਨਹੀਂ ਕਰ ਸਕਦੇ। ਇਹ ਸਾਜ਼ਿਸ਼ ਤਹਿਤ ਨਗਰ ਨਿਗਮ ਨੂੰ ਜ਼ਮੀਨ ਦਿਵਾਉਣਾ ਨਹੀਂ ਚਾਹੁੰਦੇ। ਇਸ ਤੋਂ ਇਲਾਵਾ ਆਪ ਕਪੂਰਥਲਾ 'ਚ ਫੇਲ ਹੈ। ਇਸ ਦੇ ਦੋ ਚਾਰ ਲੀਡਰ ਆਪਸ 'ਚ ਇੱਕ ਦੂਜੇ ਦੀਆਂ ਲੱਤਾਂ ਖਿੱਚਣ 'ਚ ਲੱਗੇ ਰਹਿੰਦੇ ਹਨ। ਇਹਨਾਂ ਦੇ ਵੱਸ ਦੀ ਗੱਲ ਨਹੀਂ ਹੈ। ਬਿੱਟੂ ਨੇ ਚੇਤਾਵਨੀ ਦਿੰਦਿਆਂ ਕਿਹਾ ਕਿ ਜੇਕਰ ਕੂੜਾ ਡੰਪ ਦੀ ਸਮੱਸਿਆ ਦਾ ਹੱਲ ਨਹੀਂ ਹੋਇਆ ਤੇ ਹਲਕਾ ਵਿਧਾਇਕ ਆਪ ਲੀਡਰਾਂ ਦੇ ਘਰ ਦੇ ਬਾਹਰ ਏਕਤਾ ਪਾਰਟੀ ਅਣਮਿੱਥੇ ਸਮੇਂ ਲਈ ਧਰਨਾ ਲਗਾਵੇਗੀ। ਇਸ ਮੌਕੇ ਐਸਐਚਓ ਸਿਟੀ ਸੰਜੀਵ ਜੈਸਵਾਲ ਨੇ ਮੰਗ ਪੱਤਰ ਹਾਸਲ ਕੀਤਾ। ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜਿਆ ਦੀ ਵਿਸ਼ੇਸ਼ ਰਿਪੋਰਟ।
ਬਜ਼ੁਰਗ ਹੋ ਗਏ, ਹੁਣ ਉਹਨਾਂ ਨੂੰ ਵੀ ਭੇਜਦਾ, ਹੁਣ ਇੱਕ ਹੋਰ ਕੋਈ ਪੀਏ ਰੱਖ ਲਿਆ। ਇਹ ਰਾਣੇ ਗੁਰਜੀਤ ਸਿੰਘ ਦਾ ਇਹ ਕੰਮ ਆ, ਇਹ ਪੀਏ ਹੈਗਾ ਵਾ ਜਾਂ ਹੋਰ ਆ, ਇਹ ਭੋਗਾਂ ਦੇ ਚੱਲ ਜਾਂਦੇ ਆ ਜਾਂ ਕਿਸੇ ਦਾ ਵਿਆਹ ਆ, ਉੱਥੇ ਵਿਆਹ ਦੇ ਸ਼ਗਨ ਤੇ ਨਹੀਂ ਬਣਾ ਪਾ ਜੱਫੀ ਪਾ ਕੇ, ਇਹਦਾ ਕੰਮ ਹੀ ਜੱਫੀਆਂ ਦਾ ਵਾ। ਇਹ ਰਾਣਾ ਗੁਰਜੀਤ ਸਿੰਘ ਕਰਦਾ ਹੀ ਚਾਰ ਸੌ ਵੀਹ ਪਿਆ ਜੀ ਕਪੂਰਥਲੇ ਨਾਲ ਕੀਤੀ ਆ, ਇਹਨੇ ਯੂਪੀ 'ਚ ਵੀ ਕੀਤੀ ਆ, ਸਾਰੇ ਕਿਤੇ ਚਾਰ ਸੌ ਵੀਹ ਕੀਤੀ ਇਹਨੇ। ਤਾਂ ਹੀ ਐਤਕੀ ਇਹਨੂੰ ਐਮਪੀ ਦੀ ਇਲੈਕਸ਼ਨ ਲੜਾਈ ਗਈ ਜੀ, ਕਿਉਂਕਿ ਹੈਗਾ ਹੀ ਇਹ ਚੋਰ ਆ। ਇਹਦਾ ਚੋਰ ਦਾ ਕਿਹੜਾ ਰਾਣੇ ਗੁਰਜੀਤ ਸਿੰਘ ਨੇ ਕਿੰਨਾ ਪੁਲਿਸ ਦਾ ਕੋਟਾ ਖਾਧਾ, ਕਿੰਨਾ ਕਪੂਰਥਲੇ ਸਾਰੇ ਦਾ ਕੋਟਾ ਖਾਧਾ ਰਾਣੇ ਨੇ ਖਾਧਾ ਜੀ। ਇਸ ਕਰਕੇ ਕਹਿੰਦਾ ਮੇਰੇ ਕੋਲ ਗੱਡੀਆਂ ਬਹੁਤ ਵੱਡੀਆਂ ਲਗਜ਼ਰੀ ਗੱਡੀਆਂ ਵਾ, ਉਹ ਲਗਜ਼ਰੀ ਗੱਡੀਆਂ ਸਾਡੇ ਗਰੀਬਾਂ ਦੀਆਂ ਹੀ ਆ। ਸਾਡੇ ਗਰੀਬਾਂ ਦੇ ਕਿਹੜੇ ਪੈਸੇ ਆ, ਉਹੀ ਲਗਜ਼ਰੀ ਗੱਡੀਆਂ ਲਈਆਂ ਇਹਨੇ। ਮੈਂ ਕਿ ਨਿਊਜ਼ ਦੇ ਕਹਿੰਦਾ ਮੇਰੇ ਕੋਲ ਬਹੁਤ ਵੱਡਾ ਬੰਗਲਾ ਜਾਂ ਬਹੁਤ ਕੁਛ ਆ, ਇਹ ਸਾਰਾ ਕੁਝ ਸਾਡੇ ਕਪੂਰਥਲੇ ਚੋਂ ਲੁੱਟ ਕੇ ਲੈ ਕੇ ਆ ਵਾ। ਇਹ ਕਿਦੋਂ ਕਿਸੇ ਦਾ ਭੋਗ ਹੁੰਦਾ ਉੱਥੇ ਜੱਫੀ ਪਾਉਣ ਚੱਲਣ ਜਾਂ ਮੱਥਾ ਟੇਕਣ ਚੱਲਣ, ਲੋ ਜੀ ਰਾਣਾ ਗੁਰਜੀਤ ਸਿੰਘ ਨੇ ਸਾਨੂੰ ਜੱਫੀ ਪਾ ਲਈ। ਇਹ ਜੱਫੀ ਨਹੀਂ ਪਾਈ, ਉਹਨੇ ਆਪਣੀ ਵੋਟ ਪੱਕੀ ਕੀਤੀ ਆ। ਇਸ ਕਰਕੇ ਮੈਂ ਆਪਣੇ ਸਾਰੇ ਲੋਕਾਂ ਨੂੰ ਕਹਿੰਦਾ ਵਾਂ ਕਿ ਆਪਾਂ ਜਾਗਰੂਕ ਕਰੀਏ, ਐਤਕੀਂ ਕੋਈ ਇਹੋ ਜਿਹਾ ਇਨਸਾਨ ਬਣਾਈਏ ਜਿਹੜਾ ਆਪਣਾ ਵਿਕਾਸ ਕਰੇ।
ਗੱਲ ਕਰੀਏ ਅੱਜ ਕਿਸਾਨ ਯੂਨੀਅਨ ਵੱਲੋਂ ਵੀ ਜਿਹੜੇ ਕਿ ਕੂੜੇ ਦੀ ਸਮੱਸਿਆ ਨੂੰ ਲੈ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋਏ ਆ, ਤਾਂ ਕਿੱਦਾਂ ਦੇਖਦੇ ਜਿਹੜੇ ਕਿ ਸ਼ਹਿਰ ਦੇ ਹਾਲਾਤਾਂ ਨੂੰ?
ਆ ਸ਼ਹਿਰ ਦੇ ਹਾਲਾਤ ਜਿਹੜੇ ਬਹੁਤ ਮਾੜੇ ਹੋਏ ਪਏ ਆ, ਕਿਉਂਕਿ ਜ਼ਿੰਮੇਵਾਰ ਧਿਰਾਂ ਜਿਹੜੀਆਂ ਆਪਣੀ ਜ਼ਿੰਮੇਵਾਰੀ ਨੂੰ ਅਹ ਜ਼ਿੰਮੇਵਾਰੀ ਨਾਲ ਕੰਮ ਨਹੀਂ ਕਰਦੀਆਂ। ਸੋ ਏਕਤਾ ਪਾਰਟੀ ਨੇ ਔਰ ਨਾਲ ਕਿਸਾਨ ਯੂਨੀਅਨ ਨੇ ਜਿਹੜਾ ਇਹ ਮੁੱਦਾ ਚੱਕਿਆ ਹੈ, ਇਹ ਇਹਨਾਂ ਦਾ ਆਪਣਾ ਨਹੀਂ ਹੈ। ਸੋ ਸ਼ਹਿਰ, ਤੁਸੀਂ ਸ਼ਹਿਰ ਦੇ ਦੁਆਲੇ ਦੁਆਲੇ ਕਿਤੇ ਵੀ ਦੇਖ ਲਓ, ਕਪੂਰਥਲਾ ਸ਼ਹਿਰ ਜਿਹੜਾ ਸਫਾਈ ਦੇ ਨਾਂ ਤੇ ਪ੍ਰਚਲਿਤ ਸੀ, ਜੇ ਹਰ ਕੋਈ ਕਹਿੰਦਾ ਸੀ ਕਪੂਰਥਲਾ ਬਹੁਤ ਸਾਫ਼ ਸੁਥਰਾ ਸ਼ਹਿਰ ਹੈ, ਉਹ ਸ਼ਹਿਰ ਜਿਹੜਾ ਉਹ ਗੰਦ ਨਾਲ ਭਰ ਚੁੱਕਾ ਹੈ। ਔਰ ਜਿਹੜੇ ਇਹਨਾਂ ਦੇ ਐਮ ਸੀ ਹੈ ਜਾਂ ਜ਼ਿੰਮੇਵਾਰ ਧਿਰਾਂ ਹੈ, ਉਹ ਆਰਾਮ ਨਾਲ ਆਪਣੀਆਂ ਜਿਹੜੀਆਂ ਅਹ, ਮਿਲੀ ਇਹਨਾਂ ਨੂੰ ਜਿਹੜੀ ਆ ਗੱਦੀ ਮਿਲੀ ਹੈ, ਉਹਦਾ ਆਨੰਦ ਮਾਣ ਰਿਹਾ ਆ। ਮੈਂ ਦੇਖਦਾ ਹੁੰਦਾ ਛੋਟੇ ਛੋਟੇ ਮੇਲਿਆਂ ਤੇ ਜਾ ਕੇ, ਚਾਰ ਕੁ ਲੋਕਾਂ ਦੇ ਭੋਗਾਂ ਤੇ ਜਾ ਕੇ ਜਾਂ ਕਿਸੇ ਛੋਟੇ ਪ੍ਰੋਗਰਾਮ ਟੂਰਨਾਮੈਂਟਾਂ ਤੇ ਜਾ ਕੇ, ਜਦੋਂ ਇਹ ਲੋਕਾਂ ਨੂੰ ਜੱਫੀਆਂ ਪਾਉਂਦੇ ਆ, ਜਦੋਂ ਲੋਕਾਂ ਤਰ੍ਹਾਂ ਤਰ੍ਹਾਂ ਦੇ ਗਾਣੇ ਲਾ ਕੇ ਜਦੋਂ ਫੇਸਬੁੱਕ ਤੇ ਪਾਉਂਦੇ ਆ, ਉਦੋਂ ਬੜਾ ਸ਼ਰਮ ਆਉਂਦੀ ਹੈ ਕਿ ਕਿਹੜੇ ਕੰਮ ਨੂੰ ਇਹ ਬਿਠਾਏ ਸੀ, ਇਹਨਾਂ ਕੰਮਾਂ ਨੂੰ ਬਿਠਾਏ ਸੀ। ਸ਼ਹਿਰ ਜਿਹੜਾ ਗੰਦ ਨਾਲ ਭਰਿਆ ਪਿਆ ਹੈ। ਚੌਦਾਂ ਕਰੋੜ ਰੁਪਇਆ ਜਿਹੜਾ ਕਪੂਰਥਲੇ ਸ਼ਹਿਰ ਨੂੰ ਆ ਚੁੱਕਾ ਹੈ, ਉਹ ਕਿੱਥੇ ਜਾਊਗਾ? ਪਿਛਲੇ ਪੱਚੀ ਸਾਲਾਂ ਤੋਂ ਜਿਹੜਾ ਕੂੜੇ ਦਾ ਆ ਕੋਈ ਪ੍ਰਬੰਧ ਨਹੀਂ ਹੋ ਸਕਿਆ, ਕੋਈ ਡੰਪ, ਕੋਈ ਕੋਈ ਜ਼ਮੀਨ ਲੈ ਕੇ ਕੂੜੇ ਲਈ ਜਿਹੜਾ ਪ੍ਰਬੰਧ ਨਹੀਂ ਕੀ ਕਰ ਸਕੇ, ਕਿਉਂਕਿ ਇਹ ਲੋਕ ਜ਼ਿੰਮੇਵਾਰ ਹੈ। ਇਹ ਫਿਰ ਕਾਹਦਾ ਕਰਕੇ ਵੋਟਾਂ ਇਹਨਾਂ ਨੂੰ ਪਾਈਆਂ? ਕਿਉਂ ਇਹਨਾਂ ਨੂੰ ਬਿਠਾਇਆ ਗਿਆ? ਇਹਨਾਂ ਨੂੰ ਕੇਵਲ ਰਿਬਨ ਕੱਟਣ ਲਈ ਬਿਠਾਇਆ ਗਿਆ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਲੋਕ ਜਿਹੜੇ ਆ ਸੜਕਾਂ ਤੇ ਆ ਕੇ ਆਪਣੇ ਸ਼ਹਿਰ ਦੀ ਸਫਾਈ ਵਾਸਤੇ ਗੁਹਾਰ ਲਾ ਰਹੇ ਆ, ਪਰ ਇਹ ਲੋਕ ਬੇਸ਼ਰਮ ਹੈ। ਮੈਂ ਪ੍ਰਧਾਨ ਜੀ ਦੇ ਨਾਲ ਸਲਾਹ ਕੀਤੀ ਹੈ ਕਿ ਅਸੀਂ ਅੱਗੇ ਤੋਂ ਇੱਕ ਵੱਡਾ ਇਕੱਠ ਰੱਖ ਕੇ ਭਰਾਤਰੀ ਜਥੇਬੰਦੀਆਂ ਦੇ ਸਹਿਯੋਗ ਮੰਗ ਕੇ ਅਸੀਂ ਸ਼ਹਿਰ ਵਿੱਚ ਇੱਕ ਇੱਕ ਵੱਡਾ ਪ੍ਰਦਰਸ਼ਨ ਕਰਾਂਗੇ, ਤਾਂ ਜੋ ਜ਼ਿੰਮੇਵਾਰ ਧਿਰਾਂ ਜਿਹੜੀਆਂ ਆਰਾਮ ਕਰ ਰਹੀਆਂ ਹੈ, ਉਹਨਾਂ ਨੂੰ ਉਹਨਾਂ ਦੀ ਜ਼ਿੰਮੇਵਾਰੀ ਨਾਲ ਅਹਿਸਾਸ ਕਰਵਾਇਆ ਜਾਊਗਾ ਕਿ ਤੁਹਾਡੇ ਫਰਜ਼ ਕੰਮ ਕਰਨਾ ਬਣਦੇ ਸੀ, ਤੁਹਾਡੇ ਫਰਜ਼ ਕੇਵਲ ਰਿਬਨ ਕੱਟਣਾ ਨਹੀਂ ਸੀ। ਸੋ ਮੈਂ ਸ਼ਹਿਰ ਵਾਸੀਆਂ ਨੂੰ, ਮੁਹੱਲੇ ਵਾਸੀਆਂ ਨੂੰ
ਤੁਹਾਡਾ ਤੁਹਾਡਾ ਕਹਿਣ ਦਾ ਮਤਲਬ ਕਿ ਕਿਤੇ ਨਾ ਕਿਤੇ ਜਿਹੜੇ ਕਿ ਪਬਲਿਕ ਦੇ ਨੁਮਾਇੰਦੇ ਆਪਣੀ ਨੈਤਿਕ ਜ਼ਿੰਮੇਵਾਰੀ ਇਹ ਭੁੱਲ ਗਏ ਆ।
ਉਹਨਾਂ ਦੀ ਨੈਤਿਕ ਜ਼ਿੰਮੇਵਾਰੀ ਇੱਥੋਂ ਸਮਝ ਆ ਰਹੀ ਹੈ ਕਿ ਸ਼ਹਿਰ ਕੂੜੇ ਨਾਲ ਭਰਿਆ ਪਿਆ, ਸ਼ਹਿਰ ਗੰਦ ਨਾਲ ਭਰਿਆ ਪਿਆ। ਸ਼ਹਿਰ ਦੀਆਂ ਹਸਪਤਾਲ ਦੀਆਂ ਸੇਵਾਵਾਂ ਦੇਖ ਲਓ ਤੁਸੀਂ, ਸ਼ਹਿਰ ਦੇ ਬਾਜ਼ਾਰ ਦੇਖ ਲਓ ਤੁਸੀਂ, ਸ਼ਹਿਰ ਵਿੱਚ ਕੌਣ ਨੈਤਿਕ ਜ਼ਿੰਮੇਵਾਰੀ ਸਮਝਦਾ ਹੈ? ਸ਼ਹਿਰ ਤਾਂ ਲਵਾਰਸ ਹੋਇਆ ਪਿਆ ਹੈ। ਇੱਥੇ ਨਾ ਕੋਈ ਸਰਕਾਰ ਦਾ ਨੁਮਾਇੰਦਾ ਜ਼ਿੰਮੇਵਾਰੀ ਲੈਂਦਾ ਹੈ, ਨਾ ਇੱਥੇ ਦਾ ਐਮ ਐਲ ਏ ਜ਼ਿੰਮੇਵਾਰੀ ਲੈਂਦਾ ਹੈ। ਇਹ ਲੋਕ ਜਾਣ ਤੇ ਜਾਣ ਕਿੱਥੇ? ਇੰਨੀ ਬਦਕਿਸਮਤੀ ਹੈ ਇਸ ਸ਼ਹਿਰ ਦੀ। ਇਹਨਾਂ ਨੇ ਪਿਛਲੇ ਪੱਚੀ ਸਾਲ ਤੋਂ ਜਿਹੜੇ ਆਪਣੇ ਨੁਮਾਇੰਦੇ ਚੁਣੇ ਆ, ਉਹ ਕੋਈ ਕੰਮ ਨਹੀਂ ਕਰ ਰਿਹਾ। ਸੋ ਇਹ ਸ਼ਹਿਰ ਵਾਸੀ ਸਾਰੇ ਅਸੀਂ ਇਕੱਠੇ ਹੋ ਕੇ ਅਗਲਾ ਐਕਸ਼ਨ ਪਲਾਨਾਂਗੇ, ਜਿਹਦੇ ਵਿੱਚ ਅਸੀਂ ਇੱਕ ਵੱਡਾ ਐਕਸ਼ਨ ਕਰਕੇ ਇਹਨਾਂ ਨੂੰ, ਜ਼ਿੰਮੇਵਾਰ ਲੋਕਾਂ ਨੂੰ ਅਸੀਂ ਇਹਨਾਂ ਵਾਰਡਾਂ ਦੇ ਜਿਹੜੇ ਲੋਕ ਆ, ਉਹਨਾਂ ਤੋਂ ਹੀ ਇਹਨਾਂ ਨੂੰ ਗੱਦੀਆਂ ਤੋਂ ਲਹਾਵਾਂਗੇ। ਇਹਨਾਂ ਨੂੰ ਪਤਾ ਲੱਗੇ ਅਸੀਂ ਅਸਫਲ ਹੋਏ ਆ ਤੇ ਲੋਕਾਂ ਨੇ ਅਸਫਲ ਕਰ ਦਿੱਤਾ ਹੈ। ਧੰਨਵਾਦ।
ਪਾਰਟੀ ਵੱਲੋਂ ਵੀ ਇੱਕ ਰੋਸ ਧਰਨਾ ਜਿਹੜਾ ਉਹ ਰੋਡ ਜਾਮ ਦਾ ਪ੍ਰੋਗਰਾਮ ਲਿਖਿਆ ਗਿਆ ਸੀਗਾ, ਕਿਉਂਕਿ ਕਪੂਰਥਲੇ ਵਿੱਚ ਕਾਫੀ ਸਮੱਸਿਆ ਜਿਹੜੀ, ਵੈਸੇ ਤਾਂ ਪੂਰੇ ਪੰਜਾਬ ਸਮੱਸਿਆ ਬਹੁਤ ਹੈਗੀਆਂ ਵਾ, ਪਰ ਹਲਕਾ ਕਪੂਰਥਲਾ ਦੇ ਵਿੱਚ ਵੀ ਜਦੋਂ ਪੱਚੀ ਸਾਲ ਪਹਿਲਾਂ ਇੱਕ ਮੰਨਿਆ ਪਰਮੰਨਿਆ ਕਪੂਰਥਲਾ ਸੀਗਾ, ਵੀ ਕਪੂਰਥਲਾ ਇੱਕ ਸੋਨੇ ਚਿੜੀ ਸੀਗੀ। ਲੋਕ ਉਦਾਹਰਨ ਦਿੰਦੇ ਸੀ, ਕਪੂਰਥਲੇ 'ਚ ਪਾਣੀ ਪ੍ਰੋਪਰ ਆ, ਸੀਵਰੇਜ ਪ੍ਰੋਪਰ ਆ, ਉਹ ਸਫਾਈ ਪ੍ਰੋਪਰ ਆ, ਇੱਥੇ ਕੋਈ ਇਹੋ ਜਿਹੀ ਲਿੰਕ ਨਹੀਂ ਸੀ ਹੈਗਾ। ਪਰ ਜਿਉਂ ਦਾ ਰਾਣਾ ਗੁਰਜੀਤ ਸਿੰਘ ਨੇ ਕਪੂਰਥਲੇ 'ਚ ਪੈਰ ਪਾਇਆ, ਉਹ ਦਾ ਮੈਂ ਸਮਝਦਾ ਕਪੂਰਥਲਾ ਡਾਊਨ ਦਾ ਡਾਊਨ ਜਿਹੜਾ ਹੁੰਦਾ ਆਇਆ। ਪਰ ਅੱਜ ਤੱਕ ਪੱਚੀ ਸਾਲ ਦੇ ਵਿੱਚ ਰਾਣਾ ਗੁਰਜੀਤ ਸਿੰਘ ਕਿਸੇ ਗਲੀ ਦਾ ਹੱਥ ਰੱਖ ਕੇ ਕਹਿ ਦੇਵੇ ਜਾਂ ਕਿਸੇ ਸੜਕ ਦਾ ਹੱਥ ਰੱਖ ਕੇ ਕਹਿ ਦੇਵੇ ਕਿ ਆਹ ਮੈਂ ਬਣਾਈ ਹੈ ਜੀ, ਜਿਹੜੀ ਬਣਾਈ ਵੀ ਹੈ ਉਹ ਛੇ ਮਹੀਨੇ ਬਾਅਦ ਟੁੱਟ ਗਈ ਹੈ। ਤੇ ਇਸ ਕਰਕੇ ਅੱਜ ਕਪੂਰਥਲੇ ਦੇ ਵਿੱਚ ਪਿਛਲੇ ਦਿਨੀ ਬਾਰਿਸ਼ਾਂ ਦੇ ਦਿਨ ਸੀਗੇ, ਔਰ ਮੈਂ ਸਮਝਦਾ ਕਪੂਰਥਲੇ ਦੇ ਵਿੱਚ ਬਾਜ਼ਾਰਾਂ 'ਚ, ਸੜਕਾਂ 'ਚ, ਚੌਂਕਾਂ 'ਚ ਕੂੜੇ ਦੀ ਬਹੁਤ ਵੱਡੇ ਢੇਰ ਲੱਗੇ ਸੀਗੇ। ਉਹ ਪਾਣੀ ਜਿਹੜਾ ਉਹ ਸੀਵਰੇਜ ਅਟੈਚ ਹੋ ਗਿਆ ਸੀਗਾ, ਉਹਦੇ ਨਾਲ ਕਪੂਰਥਲੇ ਚਾਰ ਤਿੰਨ ਚਾਰ ਪੰਜ ਮੌਤਾਂ ਜਿਹੜੀਆਂ ਕਪੂਰਥਲੇ 'ਚ ਹੋਈਆਂ, ਪਰ ਉਹਨਾਂ ਪਰਿਵਾਰਾਂ ਨੂੰ ਕੋਈ ਨਹੀਂ ਮਿਲਿਆ, ਨਾ ਪਰਿਵਾਰਾਂ ਕੋ ਕਿਸੇ ਨੇ ਦੁੱਖ ਦਾ ਜ਼ਾਹਰਾ ਕੀਤਾ। ਪਰ ਜੇ ਰਾਣਾ ਗੁਰਜੀਤ ਸਿੰਘ ਅੱਜ ਮੇ ਐਮਐਲਏ ਖੁਦ ਵਾ, ਮੇਅਰ ਇਹਦਾ ਵਾ, ਐਮਸੀ ਇਹਦੇ ਆ, ਔਰ ਚੌਦਾਂ ਕਰੋੜ ਰੁਪਈਆ ਮੈਂ ਸਮਝਦਾ ਨਗਰ ਨਿਗਮ ਦੇ ਕੋਲ ਪਿਆ। ਪਹਿਲੀ ਗੱਲ ਤੇ ਕਪੂਰਥਲਾ ਨਗਰ ਨਿਗਮ ਦਾ ਇਹਦੇ ਕਿਸੇ ਲੇਖੇ 'ਚ ਹੀ ਹੈ ਨਹੀਂ ਸੀਗਾ, ਕਿਉਂਕਿ ਛੋਟਾ ਜਿਹਾ ਸ਼ਹਿਰ ਆ, ਇੱਥੇ ਨਗਰ ਕੌਂਸਲ ਬੜੀ ਮੁਸ਼ਕਲ ਚੱਲਦੀ ਸੀਗੀ। ਅੱਜ ਪੰਜਾਹ ਐਮਸੀਆਂ ਦੀ ਤਨਖਾਹਾਂ ਕੱਢਣੀਆਂ ਪੈਂਦੀਆਂ, ਮੇਅਰ ਦੀ ਤਨਖਾਹ ਕੱਢਣੀ ਪੈਂਦੀ ਹੈ, ਕਮਿਸ਼ਨਰ ਦੀ ਤਨਖਾਹ ਕੱਢਣੀ ਪੈਂਦੀ ਹੈ, ਪਰ ਕਪੂਰਥਲਾ ਜਿਹੜਾ ਵਾ ਉਹ ਜ਼ਮੀਨ ਵਾਂਗੂ ਡਾਊਨ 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 ਹੋਈ ਜਾਂਦਾ। ਅਸੀਂ ਪਹਿਲਾਂ ਵੀ ਮੰਗ ਕਰਦੇ ਹਾਂ, ਅਸੀਂ ਅੱਜ ਵੀ ਇਹੀ ਮੰਗ ਕਰਦੇ ਹਾਂ ਜੀ ਵੀ ਜੇ ਆਪਾਂ ਕਪੂਰਥਲਾ ਬਚਾਉਣਾ ਤੇ ਰਾਣਾ ਗੁਰਜੀਤ ਸਿੰਘ ਦੇ ਕੋਲੋਂ ਆਪਾਂ ਨੂੰ ਛੁਟਕਾਰਾ ਪਾਉਣਾ ਪੈਣਾ। ਜਿੰਨਾ ਚਿਰ ਰਾਣਾ ਗੁਰਜੀਤ ਸਿੰਘ ਇੱਥੋਂ ਚੰਡੀਗੜ੍ਹ ਨਹੀਂ ਜਾਂਦਾ, ਓਨਾ ਚਿਰ ਕਪੂਰਥਲੇ ਸਮੱਸਿਆ ਦਾ ਹੱਲ ਨਹੀਂ ਹੋਣਾ, ਕਿਉਂਕਿ ਅੱਜ ਏਕਤਾ ਪਾਰਟੀ ਤੇ ਕਿਸਾਨ ਯੂਨੀਅਨ ਨੇ ਇਹ ਤਹੱਈਆ ਕੀਤਾ ਪਿਆ ਵਾ ਵੀ ਕਪੂਰਥਲੇ ਨੂੰ ਸਾਫ਼ ਸੁਥਰਾ ਕਰਨ ਵਾਸਤੇ ਜਿਹੜੀ ਵੀ ਕੁਰਬਾਨੀ ਦੇਣੀ ਪਈ ਉਹ ਅਸੀਂ ਦਿਆਂਗੇ। ਇਹ ਤਾਂ ਆ ਗਈ ਕਾਂਗਰਸ ਦੀ ਗੱਲ। ਉਹ ਦੂਜੀ ਦੇਖੋ,
ਨਹੀਂ, ਆਉਣ ਵਾਲੇ ਟਾਈਮ 'ਤੇ ਕਿਸਾਨ ਜਥੇਬੰਦੀਆਂ ਨਾਲ ਮਿਲ ਕੇ ਕੋਈ ਹੋਰ ਵੱਡਾ ਪ੍ਰੋਗਰਾਮ?
ਬਿਲਕੁਲ ਜੀ, ਅਸੀਂ ਅੱਜ ਹੀ ਫੈਸਲਾ ਕੀਤਾ ਵੀ ਅੱਜ ਜਿਹੜਾ ਮੰਗ ਪੱਤਰ ਦਿੱਤਾ ਉਹ 'ਚ ਅਸੀਂ ਇਹ ਵੀ ਪਾਤਾ ਕਿ ਜੇ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਵੀ ਕਪੂਰਥਲੇ ਸਮੱਸਿਆ ਦਾ ਹੱਲ ਨਾ ਹੋਊਗਾ, ਉਹਦੇ ਵਿੱਚ ਧੜੇ ਬਣਾ ਕੇ ਕੁਛ ਤੇ ਮੈਂ ਸਮਝਦਾ ਜਿਹੜੇ ਇੱਥੇ ਆਪ ਵਾਲੇ ਹੈਗੇ ਆ, ਜਿਹੜੇ ਆਪ ਦੇ ਧੜੇ ਬਣੇ ਪਏ ਆ, ਵੈਸੇ ਤੇ ਆਪ ਦਾ ਕਪੂਰਥਲੇ 'ਚ ਹੈ ਹੀ ਕੋਈ ਨਹੀਂਗਾ, ਸਿਰਫ ਕੁਰਸੀਆਂ ਤੇ ਬਹਿ ਕੇ ਬਿਆਨਬਾਜ਼ੀ ਕਰਦੇ ਆ। ਬਿਆਨਬਾਜ਼ੀ ਕਰਨ ਤੋਂ ਬਗੈਰ ਸਰਕਾਰ ਇਹਨਾਂ ਦੀ ਆ, ਰਾਣੇ ਸਰਕਾਰ ਤਾਂ ਹੈ ਹੀ ਨਹੀਂਗੀ। ਇਹ ਰਾਣੇ ਦੇ ਖਿਲਾਫ ਬਿਆਨ ਲਾਉਂਦੇ ਪਏ ਆ। ਬਿਆਨ ਲਾਉਣ ਤੋਂ ਪਹਿਲਾਂ ਸੋਚਣ ਕਿ ਮੈਨੂੰ ਕੁਰਸੀ ਮਿਲੀ ਹੈ, ਕਲਮ ਮੇਰੇ ਕੋਲ ਹੈ। ਫੇਰ ਇਹ ਜਿਹੜੇ ਆਪ ਤਿੰਨ ਚਾਰ ਇੱਥੇ ਹੈਗੇ ਆ, ਇਕਬਾਲ ਇੰਡੀਅਨ ਹੋ ਗਿਆ, ਬਿੱਟੂ ਹੋ ਗਿਆ, ਆ ਦੂਜਾ ਪਰਮੀ, ਆ ਦੂਜੇ ਤੀਜੇ ਹੋ ਗਏ, ਜਿੰਨੇ ਵੀ ਹੈਗੇ ਆ, ਇਹ ਸਾਰੇ ਹੈਗੇ ਹਵਾਲੇ। ਏਕਤਾ ਪਾਰਟੀ ਨੇ ਫੈਸਲਾ ਕੀਤਾ ਕਿ ਅਗਲਾ ਪ੍ਰੋਗਰਾਮ ਕਿਸਾਨ ਬੰਦੀ ਨਾਲ ਵੱਡੇ ਪੱਧਰ ਤੇ ਰਾਣਾ ਗੁਰਜੀਤ ਸਿੰਘ ਦੀ ਕੋਠੀ ਦੇ ਖ- ਖੜੇ ਬਹਿਣ ਦਾ ਪ੍ਰੋਗਰਾਮ ਬਣਾਇਆ ਔਰ ਆਪ ਦੇ ਜਿੰਨੇ ਇੱਥੇ ਇੱਕ ਦੋ ਢਾਂਚੇ ਹੈਗੇ ਆਪ ਦੇ, ਉਹਨਾਂ ਦਫ਼ਤਰਾਂ ਦੇ ਮੂਹਰੇ ਬਹਿ ਕੇ ਉਹਨਾਂ ਨੂੰ ਦੱਸਿਆ ਜਾਊਗਾ ਕਿ ਜਾਂ ਤੇ ਹੱਥ ਖੜੇ ਕਰ ਦਿਓ, ਰਾਣਾ ਗੁਰਜੀਤ ਸਿੰਘ ਹੱਥ ਖੜਾ ਕਰ ਦੇਵੇ, ਕਪੂਰਥਲੇ ਇੱਕ ਚੰਦ ਜਿਹੜਾ ਇਕੱਠਾ ਕ- ਇਕੱਠਾ ਕਰਕੇ ਏਕਤਾ ਪਾਰਟੀ ਪਾਊਗੀ, ਕਿਸਾਨ ਯੂਨੀਅਨ ਪਾਊਗੀ। ਵੀ ਮੈਂ ਸਮਝਦਾ ਇਹ ਜਿਹੜੀ ਹੈ ਆਪਣੇ।